ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਜਿਹੜਾ ਇਹ ਸਕੂਲ ਇਹਨੂੰ ਸਕੂਲ ਆਫ ਐਮੀਨੈਂਸ ਬਣਾਉਣ ਲੱਗਿਆ ਜਾਂ ਤੇ ਪ੍ਰਿੰਸੀਪਲ ਜੀ ਨੂੰ ਪਤਾ ਤੇ ਜਾਂ ਮੈਨੂੰ ਪਤਾ ਜੀ ਇਹ ਆਪਾਂ ਕਨਸੈਪਟ ਜਿਹੜਾ ਇਹਨੂੰ ਕਿਹ ਤਰ੍ਹਾਂ ਗੈਨ ਕੀਤਾ 11 ਕਰੋੜ ਦੀ ਲੱਗ ਦੇ ਨਾਲ ਇਹ ਸਕੂਲ ਅੱਗੇ ਨਾਲ ਹੋਰ ਤਕਨੀਕੀਆਂ ਵਧਾ ਕੇ ਇਹਨੂੰ ਵਧੀਆ ਇੱਕ ਰੂਪ ਦੇ ਕੇ ਬੱਚਿਆਂ ਵਾਸਤੇ ਉਹਨਾਂ ਦੇ ਫਿਊਚਰ ਵਾਸਤੇ ਇਹ ਜਿਹੜਾ ਸਕੂਲ ਆਫ ਐਮੀਨੈਂਸ ਬਣ ਰਿਹਾ ਹੈ ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕ ਫਾਇਦਾ ਲੈ ਸਕਦੇ ਹੋ ਆਓ ਪ੍ਰਿੰਸੀਪਲ ਸਾਹਿਬ ਵੀ ਮਿਹਨਤ ਕਰਨ ਵਾਲੇ ਨੇ ਸਾਡੀ ਸਾਰੀ ਟੀਮ ਮਿਹਨਤ ਕਰਨ ਵਾਲੀ ਹੈ ਕੰਮ ਕਰਨ ਵਾਲੇ ਨੇ ਇੱਕ ਕਮਾਣਾ ਜਵਾਬ ਦੇਣ ਵਾਲੇ ਨੇ ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਕਿੰਨੇ ਕਿੰਨੇ ਚੰਗੇ ਕੰਮ ਪੂਰੇ ਹੋ ਜੀ ਨੀਅਰ ਅਬਾਊਟ ਅ ਕਨੈਕਸ਼ਨ ਨੋਮੀਨੇਟ ਨੋ ਨੋ ਮਹੀਨੇ ਦੇ ਵਿੱਚ ਵਿੱਚ ਕਵਰ ਕਰਾਂਗੇ ਸੋ ਤਾਂ ਮੈਡਮ ਇਹ ਇੱਕ ਮੈਂ ਇਹ ਕਹਿ ਸਕਦਾ ਵੀ ਆਪਾਂ ਜਿਹੜੀ ਸਕੂਲਾਂ ਦੀ ਦਿਸ਼ਾ ਜੋ ਅੱਜ ਤੱਕ ਨਹੀਂ ਬੱਚਿਆਂ ਨੂੰ ਮੈਂ ਕਹਿ ਸਕਦਾ ਵੀ ਮਾਹੌਲ ਮਿਲਿਆ ਜਿਦਾਂ ਕਹਿ ਦਈਏ ਵੀ ਆਧੁਨਿਕ ਤਕਨੀਕਾਂ ਹਰ ਪੱਖੋਂ ਇਹ ਸਕੂਲ ਜਿਹੜਾ ਬਟਾਲੇ ਦਾ ਫਸਟ ਰੱਖਾਂਗੇ ਅੱਗੇ ਹੋਰ ਕੀ ਕੁਝ ਲੈ ਕੇ ਆ ਰਹੇ ਹੋ ਇਹ ਵੀ ਬਟਾਲੇ ਵਾਸਤੇ ਬਸ ਹੁਣ ਚੱਲ ਸੋ ਚੱਲ ਵੇਖੀ ਜਾਇਓ ਹੱਲੇ ਤੇ ਕੰਮ ਹੋਣਾ ਅਸਲ 'ਚ ਸ਼ੁਰੂ ਕਰਨਾ ਠੀਕ ਹੈ ਜੀ ਅੱਗੇ ਤੇ ਤੋਂ ਕੀ ਕਹਿੰਦੇ ਹੁੰਦੇ ਜਿ ਤਰ੍ਹਾਂ ਸੈਂਪਲ ਹੀ ਦਿੱਤੇ ਨੇ ਹੁਣ ਅੱਗੇ ਨਾਲ ਹੋਰ ਰਫਤਾਰ ਲਾ ਬੀਣ ਨਾਲ ਕਿ ਪਾਈ ਇਲੈਕਸ਼ਨ ਤੋਂ ਤੁਹਾਨੂੰ 4 ਸਾਲ ਤੱਕ ਕਦੋਂ ਤੱਕ ਕੋਡ ਲੱਗ ਸਕਦਾ ਕਦੋਂ ਤੱਕ ਕਲੈਕਸ਼ਨ ਥੋੜਾ ਟਾਈਮ ਹੈਗਾ ਜੀ ਹੱਲੇ ਬਾਕੀ ਇਹ ਵੀ ਬੜਾ ਵਧੀਆ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਸਾਦ ਤਾ ਸਾਡਾ ਤੇ ਮੈਨੂੰ ਆਸ ਹੈ ਵੀ ਇਸ ਵਾਰ ਜਿਹੜਾ ਬਹੁਤ ਵਧੀਆ ਕਰਕੇ ਵਖਾਲੀ ਸੀਗ ਮੀਟਿੰਗਾਂ ਵੀ ਕਰਕੇ ਆਏ ਹੋ ਕਿ ਇਸ ਤਰ੍ਹਾਂ ਕਿਦਾਰ ਰਿਸਪੌਂਸ ਆ ਰਿਹਾ ਬਹੁਤ ਵਧੀਆ ਰਿਸਪੌਂਸ ਆ ਜੀ ਲੋਕ ਚਾਹੁੰਦੇ ਨੇ ਕਿਉਂਕਿ ਲੰਬੇ ਸਮੇਂ ਤੋਂ ਇੱਕੋ ਪਰਿਵਾਰ ਦੇ ਵਿੱਚ ਹੀ ਸਿਆਸਤ ਰਹੀ ਹੈ ਉੱਥੇ ਪਰ ਲੋਕ ਚਾਹੁੰਦੇ ਨੇ ਵੀ ਚੇਂਜ ਕਰਨਾ ਚਾਹੁੰਦੇ ਜੀ ਇਹ ਦੇਖਿਆ ਜਾ ਰਿਹਾ ਪਾਰਲੀਮੈਂਟਲ ਇਲੈਕਸ਼ਨ ਆ ਰਹੇ ਸੀਐਮ ਸਾਹਿਬ ਦੀ ਵਿਜ਼ਿਟ ਆ ਰਹੀ ਹੈ ਨਹੀਂ ਆਉਣਗੇ ਜੀ ਜ਼ਰੂਰ ਆਉਣਗੇ ਚਾਰ ਹਲਕਿਆਂ ਦੇ ਵਿੱਚ ਬਾਈ ਇਲੈਕਸ਼ਨਾਂ ਹੋਣੀਆਂ ਨੇ ਔਰ ਸੀਐਮ ਸਾਹਿਬ ਨੇਚਰਲੀ ਆਉਣਗੇ ਜੀ 31 ਸਤੰਬਰ ਤੋਂ 50 ਅਕਤੂਬਰ ਤੱਕ ਸ਼ਾਇਦ ਸਤੰਬਰ ਚ ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ ਠੀਕ ਮੈਂ ਬਲਵਿੰਦਰ ਕੌਰ ਪ੍ਰਿੰਸੀਪਲ ਐਸਓਈ ਬਟਾਲਾ 311 ਕਰੋੜ ਦੇ ਲਾਗਤ ਦੇ ਨਾਲ ਨਹੀਂ ਬਣਤਰ ਰੱਖੇ ਜਾ ਰਹੇ ਨੇ ਕਿ ਕਿ ਕੀ ਕੀ ਸੁਵਿਧਾ ਵਿਦਿਆਰਥੀਆਂ ਨੂੰ ਮਿਲੇ ਸਰ ਸਭ ਤੋਂ ਪਹਿਲੇ ਤੇ ਮੈਂ ਅੱਜ ਆਪਣੇ ਬਹੁਤ ਹੀ ਸਤਿਕਾਰਤ ਐਮਐਲਏ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗੀ ਕਿ ਸਾਡੇ ਇਸ ਧਰਮਪੁਰਾ ਸਕੂਲ ਦੇ ਵਿੱਚ ਲੜਕੀਆਂ ਦੇ ਸਕੂਲ ਨੂੰ ਐਸਓਈ ਦਾ ਜੋ ਰੁਤਬਾ ਦਵਾਇਆ ਬਹੁਤ-ਬਹੁਤ ਧੰਨਵਾਦ ਹੈ ਸਰ ਅ ਇਸ ਸਕੂਲ ਦੇ ਵਿੱਚ ਜੇ ਫੈਸਿਲਿਟੀਆਂ ਦੀ ਗੱਲ ਕਰੋਗੇ ਤਾਂ ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸੀ ਕਿ ਸਰਕਾਰੀ ਸਕੂਲਾਂ ਚੋਂ ਬੱਚੇ ਕੰਪੀਟੀਸ਼ਨ ਐਗਜ਼ਾਮਸ ਜਿਹੜੇ ਨਹੀਂ ਕਰ ਪਾਉਂਦੇ ਸੀਗੇ ਜਿਸ ਤਰ੍ਹਾਂ ਨੀਟ ਹੋ ਗਿਆ ਜੇਈ ਹੋ ਗਿਆ ਜਾਂ ਕਲੈਟ ਹੋ ਗਿਆ ਸੋ ਇਹ ਸਾਡੇ ਪ੍ਰੋਜੈਕਟ ਦੇ ਵਿੱਚ ਇਹ ਜੇ ਬੱਚਿਆਂ ਨੂੰ ਹੁਣ ਤੋਂ ਹੀ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਜਿਹਦੇ ਵਿੱਚ ਸਾਡੇ ਕੋਲੇ ਗਰੁੱਪ ਬਣੇ ਹੋਏ ਆ ਬੱਚਿਆਂ ਨੂੰ ਬਹੁਤ ਹੀ ਆਲਾਸ਼ਾਨ ਯੂਨੀਫਾਰਮ ਜਿਹੜੀ ਆ ਫ੍ਰੀ ਆਫ ਕਾਸ ਦਿੱਤੀ ਜਾ ਰਹੀ ਹੈ ਨਾਲ ਦੀ ਨਾਲ ਬੱਚਿਆਂ ਨੂੰ ਬੱਸ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ ਆਲਰੇਡੀ ਸਰ ਨੇ ਲਾਸਟ ਇਅਰ ਸਾਡੇ ਕੋਲੇ ਇਹ ਕਲਾਸੇ ਸ਼ੁਰੂ ਹੋਈਆਂ ਸੀ ਪਹਿਲੀ ਬੱਸ ਅਸੀਂ ਲਾਸਟ ਇਅਰ ਸਰ ਤੋਂ ਨਾਗੂਰੇਟ ਕਰਾਈ ਸੀ ਅੱਜ ਅਸੀਂ ਦੂਸਰੀ ਬੱਸ ਵੀ ਨਾਗੂਰੇਟ ਕਰਵਾਉਣ ਜਾ ਰਹੇ ਹਾਂ ਤੇ ਮੈਂ ਆਸ ਕਰਦੀ ਹਾਂ ਕਿ ਇਹ ਸਕੂਲ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦਿਆਂ ਹੋਇਆ ਨਾਟ ਓਨਲੀ ਬਟਾਲੇ ਦਾ ਨਾਮ ਜਦ ਕੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕਰੇਗਾ ਕਿ ਐਸਓਈ ਦੇ ਵਿੱਚ ਮਿਲਣ ਵਾਲੀਆਂ ਜੋ ਸਹੂਲਤਾਂ ਨੇ ਵਾਕਿਆ ਹੀ ਬਾਕ ਕਮਾਲ ਸਹੂਲਤਾਂ ਨੇ